ਤੁਸੀਂ ਵਸਦੇ ਭਲੇ, ਆਪਾਂ ਚੱਲਦੇ ਭਲੇ ਬਈ।
ਡੈਡੀ, ਇਹ ਖਾਂਦੇ ਜੇ?
ਆ ਨਹੀਂ ਨਹੀਂ ਮੰਨਦੇ ਮੈਨੂੰ।
ਛੱਡੋ।
ਜੀ ਕੇ ਕੀ ਕਰਨਾ ਮੈਂ, ਜੀ ਕੇ ਕੀ ਕਰਨਾ?
ਛੱਡੋ, ਲਾਓ ਡੈਡੀ ਜੀ ਇਹਨੂੰ ਉੱਤੋਂ।
ਆ
ਡੈਡੀ, ਕੀ ਗੱਲ ਹੋਈ?
ਆ, ਮੈਂ ਜੀਣ ਜੋਗਾ ਨਹੀਂ ਰਿਹਾ।
ਪਰ ਡੈਡੀ, ਹੋਇਆ ਕੀ ਆ?
ਉਹ ਕੀ ਨਹੀਂ ਹੋਇਆ ਦੱਸ ਤੈਨੂੰ, ਅਜੇ ਹੁਣ ਭੁਲੇਖਾ ਰਹਿ ਗਿਆ ਕੋਈ?
ਡੈਡੀ, ਤੈਨੂੰ ਵੀ ਪਤਾ ਵਾ ਫੋਟੋਆਂ ਝੂਠੀਆਂ ਵਾ, ਕਿਉਂ ਤੁਸੀਂ ਯਕੀਨ ਕਰਨ ਡੇ ਜੇ? ਮੈਂ ਜਦੋਂ ਤੁਹਾਨੂੰ ਕਿਹਾ ਮੈਂ ਬਿਲਕੁਲ ਗਲਤ ਨਹੀਂ ਹੈਗੀ।
ਪੁੱਤ, ਮੈਂ ਤੈਨੂੰ ਪਹਿਲਾਂ ਵੀ ਆਖਿਆ, ਮੇਰੀ ਸਾਰੀ ਉਮਰ ਦੀ ਇਹ ਬਚਾਈ ਹੋਈ ਤੱਜ ਰੁਲ ਗਈ ਆ। ਮੈਂ ਕੀ ਕਹਿ ਸਕਦਾ?
ਡੈਡੀ, ਮੈਨੂੰ ਵੀ ਪਤਾ, ਮੈਨੂੰ ਵੀ ਬੜਾ ਅਫਸੋਸ ਆ, ਪਰ ਤੁਸੀਂ ਆਪ ਕੀ ਕਰਨ ਡੇ ਜੇ?
ਉਹ ਲੋਕ ਤਾਂ ਝੂਠੀ ਵੀ ਗੱਲ ਹੋਵੇ ਤੇ ਉਹਨੂੰ ਵੀ ਸੱਚੀ ਬਣਾ ਦਿੰਦੇ ਲੋਕ, ਝੂਠੀ ਗੱਲ ਹੋਵੇ ਤਾਂ।
ਆ ਛੱਡੋ ਡੈਡੀ, ਥੱਲੇ ਤੇ ਆਓ। ਆ ਪਰਨਾ ਲਾਓ ਡੈਡੀ, ਤੁਸੀਂ ਆਪਣਾ ਆਹ ਕਾਹਤੋਂ ਲਾ ਕੇ ਬੈਠੇ ਜੇ?
ਉਹ ਨਹੀਂ ਜੀਣ ਨੂੰ ਜੀ ਕਰਦਾ ਹੁਣ, ਨਹੀਂ ਜੀਣ ਨੂੰ ਜੀ ਕਰਦਾ।
ਡੈਡੀ, ਤੁਹਾਡੇ ਸਿਰ ਦੀ ਪੱਗ ਤੇ ਮੇਰੇ ਸਿਰ ਦਾ ਤਾਜ ਆ, ਤੇ ਤੁਸੀਂ ਆਪਣੀ ਪੱਗ ਹੀ ਉੱਪਰ ਲਮਕਾਤੀ ਆ।
ਉਹ ਪੁੱਤ, ਮੈਂ ਮੰਨਦਾ ਵਾਂ।
ਇਹਦੇ ਨਾਲ ਜਾਨ ਲੈਣੀ ਸੀਗੀ ਤੁਸੀਂ?
ਉਹ ਪੁੱਤ, ਤੇਰੇ ਸਿਰ ਦੀ ਚੁੰਨੀ ਵੀ ਮੇਰੇ ਸਿਰ ਦਾ ਤਾਜ ਹੀ ਆ। ਧੀਆਂ ਹੀ ਮਾਪਿਆਂ ਨੂੰ ਉੱਚਾ ਚੁੱਕਦੀਆਂ।
ਪਰ ਡੈਡੀ, ਮਰਨ ਨੂੰ ਤੇ ਫਿਰ ਜੇ ਮਾਰਨਾ ਵਾ ਤੁਸੀਂ ਤੇ ਫਿਰ ਮੈਨੂੰ ਮਾਰੋ, ਫਿਰ ਤੁਸੀਂ ਆਪਣੀ ਜਾਨ ਕਾਹਤੋਂ ਲੈਣ ਡੇ ਜੇ?
ਧੀਆਂ ਪੁੱਤ ਨਾ ਏਦਾਂ ਦੇ ਨਿਕਲ ਆਉਣ। ਧੀਆਂ ਪੁੱਤ ਏਦਾਂ ਨਿਕਲ ਆਉਣ ਤੇ ਕੀ ਕਰ ਸਕਦਾ ਬੰਦਾ, ਕੀ ਕਰੇ ਦੱਸ? ਦੁਖੀ ਹੋਇਆ ਬੰਦਾ ਕੀ ਕਰੇ, ਕਿਹਨੂੰ ਦੁੱਖ ਆਪਣਾ ਦੱਸੇ? ਇਸ ਦੁਨੀਆ ਤੇ ਸੁਣਨ ਨੂੰ ਦੁੱਖ ਵੀ ਕੋਈ ਹੈ ਨਹੀਂਗਾ, ਪਰਮਾਤਮਾ ਸੁਣਦਾ ਤੇ ਜਾ।
ਡੈਡੀ, ਦੁੱਖ ਤੇ ਕਿਸੇ ਨੇ ਨਹੀਂ ਸੁਣਨਾ, ਨਾ ਸਾਡਾ ਕਿਸੇ ਨੇ ਸਾਥ ਹੀ ਦੇਣਾ ਵਾ, ਪਰ ਅਸੀਂ ਇੱਕ ਦੂਜੇ ਦੀ ਢਾਲ ਬਣੀਏ, ਅਸੀਂ ਇੱਕ ਦੂਜੇ ਦਾ ਸਾਥ ਦਈਏ।
ਕੋਈ ਨਹੀਂ ਸੁਣਦਾ। ਮੈਂ ਕੀ ਕਰਾਂ, ਮੈਂ ਮਜਬੂਰ ਹੋ ਗਿਆ, ਮੈਂ ਕੀ ਕਰਾਂ? ਇੱਕ ਉਹ ਧੀ ਨੂੰ ਇਨਸਾਫ ਨਹੀਂ ਮੈਂ ਦਵਾ ਸਕਿਆ। ਮੈਂ ਵਾਅਦਾ ਕੀਤਾ ਮੈਂ ਉਹ ਧੀ ਨੂੰ ਇਨਸਾਫ ਦਿਵਾਉਣਾ।
ਡੈਡੀ ਉਹਨੂੰ ਪਰ ਅਸੀਂ ਇਨਸਾਫ ਦਵਾਵਾਂਗੇ ਨਾ, ਤੁਸੀਂ ਜੇ ਹਿੰਮਤ ਹਾਰੋਗੇ ਤੇ ਮੈਂ ਕਿੱਦਾਂ ਉਹਨਾਂ ਉਹਨੂੰ ਉਹਦੇ ਕੋਲ ਬਦਲਾ ਲਵਾਂਗੀ?
ਕਿੱਦਾਂ ਇਨਸਾਫ ਦਿਵਾਵਾਂਗੇ, ਕਿੱਦਾਂ? ਉਹਨਾਂ ਨੇ ਤੇ ਜੇ ਮੈਂ ਇਨਸਾਫ ਦਿਵਾਉਣ ਲੱਗ ਪਿਆ, ਉਹਨੇ ਤੇਰੀਆਂ ਫੋਟੋਆਂ ਵਾਇਰਲ ਕਰ ਦੇਣੀਆਂ, ਮੈਂ ਫਿਰ ਕਿੱਥੇ ਮੂੰਹ ਦੇਣ ਜੋਗਾ ਰਹੂੰਗਾ?
ਪਰ ਡੈਡੀ, ਅਸੀਂ ਇਨਸਾਫ ਦਵਾਉਨੇ ਆ ਨਾ ਦੋਵੇਂ ਜਾਣੇ। ਤੁਸੀਂ ਉੱਠੋ, ਆਹ ਫੜੋ, ਇਹਨੂੰ ਬੰਨੋ। ਤੁਸੀਂ ਆਪਣੀ ਇੱਜ਼ਤ ਨਹੀਂ ਤੁਸੀਂ ਘਟਾਉਣੀ, ਕਿਉਂਕਿ ਤੁਹਾਨੂੰ ਪਤਾ ਨਾ ਤੁਹਾਡੀ ਧੀ ਸੱਚੀ ਆ। ਹੁਣ ਕੀ ਕਰਨ ਲੱਗੇ ਡੈਡੀ ਤੁਸੀਂ?
ਆਹ, ਤੂੰ ਮੇਰੇ ਸਿਰ ਦਾ ਤਾਜ ਬਣੀ ਆ, ਮੈਂ ਮੇਰੇ ਸਿਰ ਦਾ ਤਾਜ ਹੀ ਬਣ ਕੇ ਰਵੀਂ।
ਪਰ ਡੈਡੀ, ਜਿੱਦਾਂ ਮਰਜ਼ੀ ਕਰਕੇ ਨਾ ਅਸੀਂ ਅਮਨ ਦੀ ਜਾਨ ਦਾ ਵੀ ਬਦਲਾ ਲੈਣਾ ਵਾ ਤੇ ਆਪਣੀ ਵੀ ਇੱਜ਼ਤ ਅਸੀਂ ਕਿੱਦਾਂ ਬਣਾਉਣੀ ਆ, ਉਹ ਸਾਨੂੰ ਠੰਡੇ ਸੁਭਾਅ ਨਾਲ ਹੀ ਸੋਚਣਾ ਪੈਣਾ ਵਾ। ਕਿਉਂਕਿ ਜੇ ਅਸੀਂ ਹੋਰ ਨਹੀਂ ਨਾ ਕਿਸੇ ਤਰ੍ਹਾਂ ਆਪਣਾ ਕਰ ਸਕਦੇ, ਪਰ ਅਸੀਂ ਦੋਵੇਂ ਜਾਣੇ ਇੱਕ ਦੂਜੇ ਦੀ ਢਾਲ ਬਣ ਕੇ ਤੇ ਕਰਾਂਗੇ ਨਾ।
ਚੱਲ ਆ ਲੈ ਲਾ, ਮੈਂ ਚੁੰਨੀਆਂ ਵੱਲ ਲਾ।
ਜੇ ਤੁਸੀਂ ਡੋਲੋਗੇ ਤੇ ਮੈਂ ਕੀ ਕਰੂੰਗੀ ਫਿਰ?
ਉਹ ਤੇ ਮੇਰੇ ਕੋਲ ਰਾਹ ਵੀ ਕੋਈ ਹੋਰ ਹੈ ਨਹੀਂ ਸੀ ਨਾ, ਮੈਂ ਕੀ ਕਰਦਾ ਕੀ ਕਰਦਾ? ਤਾਨੇ ਮਿਹਣੇ ਇੰਨੇ ਵੱਜਣ ਦੇ ਮੈਨੂੰ, ਜਿਹੜਾ ਜਿਹੜਾ ਬੰਦਾ ਸੁਣਦਾ ਉਹ ਗੱਲਾਂ ਪੁੱਛਦਾ ਮੈਨੂੰ। ਮੈਂ ਕੀ ਕਰਾਂ? ਮੈਂ ਬਾਹਰ ਨਹੀਂ ਨਿਕਲਣ ਜੋਗਾ, ਮੈਂ ਕਿਹਦੇ ਗਾੜੀ ਕਿਹਦੇ ਗਾੜੀ ਰੋਵਾਂ?
ਕੋਈ ਨਹੀਂ ਡੈਡੀ, ਕਰਦੇ ਆ ਕੁਛ ਨਾ ਕੁਛ।
ਦਾ ਤੇ ਗੇੜੇ ਤੇ ਗੇੜਾ ਵਾ। ਮੈਂ ਤਾਂ ਨਿਕਲੀ ਸੀ ਵੀ ਚੱਲ ਨਿਕਲ ਕੇ ਤੇ ਵੇਹਨੀ ਆ ਭਲਾ ਇੱਥੋਂ, ਤੇ ਮੈਂ ਚੱਲੀ ਸੀ ਵਾਂਢੇ ਤੇ ਅਹੇ ਪੁਲਿਸ ਤੇ ਕਿਤੇ ਖਹਿੜਾ ਹੀ ਨਹੀਂ ਛੱਡਣ ਡਈ। ਚੰਗਾ ਹੀ ਹੋਇਆ ਮੈਂ ਆਪਣਾ ਮੁੰਡਾ ਜਿਹੜਾ ਵੇ ਜਾਣ ਨਹੀਂ ਦਿੱਤਾ, ਉਹ ਤਾਂ ਭੱਜ ਭੱਜ ਜਾਂਦਾ ਹੈਗਾ। ਤੇ ਮੈਂ ਇਹਨੂੰ ਆਖਿਆ, ਪੁੱਤ ਅਸੀਂ ਫਸਾਂਗੇ ਐਵੇਂ, ਇੰਨਾ ਵੀ ਬਾਹੋਂ ਫੜ ਕੇ ਤੇ ਧੂ ਕੇ ਲੈ ਆਈ ਤੇ ਆ ਗਿਆ ਘਰ ਹੀ।
ਜੱਗੀ, ਤੂੰ ਤਾਂ ਕਹਿੰਦਾ ਬੰਦਾ ਬੜਾ ਚੰਗਾ ਆ ਤੇ ਬੰਦਾ ਬਹੁਤ ਚਲਾਕ ਲੱਗਦਾ ਏ, ਲੋੜ ਨਾਲ ਵੱਧ ਚਲਾਕ ਹੈ।
ਨਹੀਂ ਸਰ, ਉਹ ਹੈ ਤੇ ਵਧੀਆ ਵਾ, ਚਲਾਕੀ ਚਲੂਕੀ ਵਾਲੀ ਤੇ ਇਹਦੇ ਵਿੱਚ ਗੱਲ ਹੀ ਨਹੀਂ ਆ। ਉਹ ਇਹ ਤੇ ਆਪ ਡਿਆ ਵਾ ਮਰਨ ਹੁਣ ਐਡਾ ਵੱਡਾ ਕਾਂਡ ਕਰਕੇ।
ਉਹਨੇ ਨੇ ਉਹਨੇ ਨੇ ਆ ਡਰਾਮਾ ਕਰਨ ਡਿਆ ਸਾਰਾ ਹੀ।
ਕੋਈ ਗੱਲ ਨਹੀਂ, ਡਰਾਮਾ ਡਿਆ ਇਹ ਕਰਨਾ ਤੇ ਇੱਧਰ ਪੁਲਿਸ ਵੀ ਕਿਹੜੀ ਮਾੜੀ ਮੋਟੀ ਚੀਜ਼ ਵਾ, ਇਹਨੂੰ ਵੀ ਤੇ ਨਾਨੀ ਚੇਤੇ ਕਰਾਵਾਂਗੇ।
ਹਾਂ
ਟੈਨਸ਼ਨ ਕਾਹਦੀ ਆ?
ਹਾਂ, ਤੈਨੂੰ ਪਤਾ ਆਪਣਾ ਤੇ ਰੋਜ਼ ਦਾ ਕੰਮ ਆ।
ਜੇ ਕੱਲ੍ਹ ਨੂੰ ਮੁੱਕਰ ਵੀ ਜਾਊਗਾ, ਕੋਈ ਗੱਲ ਨਹੀਂ, ਪਟੇ ਦੇ ਆਪਾਂ ਮਾਰਨੇ ਆ।
ਆਹ ਉਹ ਇਹਦੇ ਵੱਜਣੇ ਆ।
ਠੀਕ ਆ ਨਾ?
ਹੂੰ, ਕੀਤਾ ਇਹਨੇ ਹੀ ਸਭ ਕੁਝ, ਉਹ ਜਾਣ ਕੇ ਹੀ ਆ।
ਸਾਰਾ ਸਾਡੇ ਹੱਥ ਵਾਸੀ ਆ ਤੇ ਨਹੀਂ ਕੀਤਾ ਵਾ, ਉਹਦੇ ਮੂੰਹ ਤੋਂ ਡਿਆ ਲੱਗਣ।
ਹਾਂ, ਮਗਰਮੱਛ ਵਾਲੇ ਹੰਝੂ ਸੁੱਟਣ ਡਿਆ ਜੀ।
ਚਲੋ ਕੋਈ ਨਹੀਂ, ਚਲੋ ਬਹੁਤ ਹੋਈ, ਮੈਂ ਚਲਾਵਾਂ ਗੱਡੀ ਫਿਰ।
ਚਲੋ।
ਚੱਲ ਬੂਹਾ ਮਾਰਦੀ ਆ। ਮੁੰਡਾ ਗਿਆ ਵਾ, ਮੁੰਡਾ ਘੁੰਮਣ ਗਿਆ। ਮੁੰਡੇ ਨੂੰ ਆਨੀ ਆ ਵੀ ਤੂੰ ਵੀ ਨਾ ਦਸ ਦਿਨ ਹੋਰ ਕੱਢਿਆ ਫਿਰ ਤੁਰਿਆ। ਤੇ ਮੈਂ ਵੇਖਿਆ ਤੇ ਸੁੱਖ ਵੀ ਉਦਣ ਦੀ ਪਤਾ ਨਹੀਂ ਕਿੱਥੇ ਗਈ ਆ। ਚੱਲ ਗਈ ਤੇ ਚੰਗਾ ਹੀ ਆ। ਤੇ ਜਸਵੰਤ ਦਾ ਵੀ ਫੋਨ ਆਉਣ ਡਿਆ ਹੈਗਾ, ਆਂਦੇ ਵੀ ਮੰਨੇ ਹੁਣੀ ਫੋਨ ਨਹੀਂ ਚੁੱਕਣ ਡਏ। ਮੈਂ ਨਹੀਂ ਉਹਨੂੰ ਕੁਛ ਵੀ ਦੱਸਿਆ। ਮੈਂ ਵੀ ਆਪਣੇ ਪੇਕੇ ਜਾਂਦੀ ਆ ਤੇ ਦਸ ਦਿਨ ਉੱਥੇ ਲਾ ਆਉਂਦੀ ਆ। ਸਾਨੂੰ ਕੀ ਲੋੜ ਪਈ ਆ ਕੋਈ ਗੱਲ ਕਰਨ ਦੀ ਤੇ ਦੱਸਣ ਦੀ? ਲਾਗੇ ਪੁੱਛ ਪੁਛਾਈ ਤਾਂ ਸਾਡੇ ਹੋਣੀ ਹੋਣੀ ਆ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਉਹ ਮੈਂ ਕਿਹਾ ਡੈੱਡ ਬੋਡੀ ਦਾ ਤੇ ਜਿਹੜੇ ਆਪਣੇ ਹੈਗੇ ਨਾ ਗਵਾਹ, ਉਹ ਤਾਂ ਮੁੱਕਰ ਗਏ ਆ ਹੁਣ।
ਹਾਂਜੀ ਹਾਂਜੀ। ਅੱਛਾ ਅੱਛਾ, ਮੁੱਕਰ ਗਏ ਆ?
ਹਾਂ, ਤੇ ਮੇਰਾ ਵਿਚਾਰ ਆ ਕਿ ਆਪਾਂ ਲਵਾਰਸ ਪਾ ਕੇ ਉਹਦਾ ਸੰਸਕਾਰ ਕਰ ਦਈਏ।
ਠੀਕ ਆ ਠੀਕ ਆ, ਉਹ ਤਾਂ ਚਲੋ ਕੋਈ ਗੱਲ ਨਹੀਂ, ਪਰ ਜਿਹੜੇ ਉਹ ਆਪਣਾ ਹੈਗਾ ਨਾ ਮੁਲਜ਼ਮ ਜਿਹੜਾ ਵਾ Manjodh ਸਿੰਘ,
ਹਾਂ ਹਾਂ।
ਉਹ ਤਾਂ ਸਰ ਗੱਫਾ ਹੀ ਬੜਾ ਡਿਆ ਵਾ ਚਾਰਨ, ਫਿਰ ਉਹਦਾ ਕੀ ਕਰੀਏ ਹੁਣ?
ਤੂੰ ਏਦਾਂ ਕਰ, ਗੱਫੇ ਉਹਦੇ ਕੋਲ ਲਈ ਜਾ।
ਅੱਛਾ।
ਉਹਦੀ ਜਿਹੜੀ ਹੈ ਨਾ ਦੁੱਖ ਦੀ ਰਗ ਵਾ, ਉਹ 'ਤੇ ਪੈਰ ਰੱਖ ਆਪਣਾ ਪੂਰਾ।
ਠੀਕ ਆ ਠੀਕ ਆ।
ਆ ਤੇ ਇੱਧਰੋਂ ਆਪਾਂ ਕਾਰਵਾਈ ਕਰ ਦਿੰਦੇ ਹਾਂ ਆਪਣੀ, ਤੇ ਜਿੰਨਾ ਚਿਰ ਜਿੰਦਾ ਉਹ ਲਈ ਜਾ ਤੂੰ ਉਹਦੇ ਕੋਲ।
ਠੀਕ ਆ ਠੀਕ ਆ। ਹਾਂਜੀ ਹਾਂਜੀ, ਨਹੀਂ ਉਹ ਤਾਂ ਕਹਿੰਦਾ ਕੋਈ ਕਹਿੰਦਾ ਕੋਈ ਗੱਲ ਨਹੀਂ, ਪੈਸੇ ਦੀ ਕਹਿੰਦਾ ਪਰਵਾਹ ਨਾ ਕਰੋ, ਅਮਰੀਕਾ ਕੈਨੇਡਾ ਉਹਦੀਆਂ ਮਾਸੀਆਂ ਭੂਆ ਉਹਦੀਆਂ ਸਾਰੇ ਬਾਹਰ ਸੈੱਟ ਵਾ।
ਠੀਕ ਠੀਕ ਆ, ਚਲੋ ਠੀਕ ਆ ਫਿਰ ਤੁਸੀਂ ਉਹਨਾਂ ਆਪਣੀ ਕਾਰਵਾਈ ਪਾ ਕੇ ਰੱਖੋ ਤੇ ਆਪਾਂ ਇੱਧਰ ਸੰਸਕਾਰ ਉਹਦਾ ਕਰ ਦੇਣ ਲੱਗੇ ਕਿ ਬੋਡੀ ਜਿਹੜੀ ਸ- ਸੜੀ ਅੱਗੇ ਹੈਗੀ ਆ ਤੇ ਰੱਖ ਕੇ ਕੋਈ ਫਾਇਦਾ ਨਹੀਂਗਾ ਉਹਨੂੰ।
ਤੇ ਹਾਂਜੀ, ਆਪਾਂ ਉੱਧਰ ਹੀ ਕੰਮ ਚਲਾਈ ਜਾਂਦੇ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਤਾਂ ਸਰ ਇਹਦੇ ਵਿੱਚ ਮਤਲਬ ਕਿ ਉਹ ਮਤਲਬ ਕਿ ਫਸੂਗਾ Manjodh ਸਿੰਘ ਜਾਂ ਬਚੂਗਾ?
ਇਹ ਤੇ ਹੁਣ ਆਪਣੇ ਤੇ ਡਿਪੈਂਡ ਕਰਦਾ ਵਾ, ਕਿਉਂਕਿ ਜੇ ਕੁੜੀ ਵਾਲੇ ਬਿਆਨ ਦੇ ਜਾਂਦੇ।
ਠੀਕ ਆ, ਉਹ ਨਾ ਹੋਏਗਾ ਆਪਾਂ ਗੱਫੇ ਟਕਾਈ ਜਾਈਏ, ਬਾਅਦ ਚੋਂ ਉਹ ਵੀ ਵਿੱਚ ਫਸ ਜੇ ਤੇ ਬਾਅਦ 'ਚ ਫਿਰ ਉਲਟਾ ਸਾਡੇ ਤੇ ਪ੍ਰੈਸ਼ਰ ਪਾਵੇ।
ਨਹੀਂ ਨਹੀਂ ਨਾ, ਜੇ ਤੇ ਮੰਨ ਲਓ ਕਿ ਜਿਹੜੀ ਕੁੜੀ ਮਰੀ ਆ ਉਹਦੇ ਪੇਰੈਂਟਸ ਗਵਾਹੀ ਦਿੰਦੇ, ਉਹ ਤੇ ਸਾਫ਼ ਮੁੱਕਰ ਗਏ ਆ, ਹੁਣ ਮਗਰ ਤਾਂ ਕੋਈ ਹੈ ਹੀ ਨਹੀਂ ਉਹਨਾਂ ਦੇ।
ਹਾਂਜੀ ਹਾਂਜੀ। ਠੀਕ ਆ ਠੀਕ ਆ। ਆਹ ਚਲੋ ਜਿੱਦਾਂ ਸਬੂਤ ਸਾਰੇ ਮਿਟ ਗਏ ਨੇ ਹਨਾ।
ਆ ਸਬੂਤ ਤੇ ਮਿਲ ਕੇ ਮੰਨ ਫਸਣ ਵਾਲੇ ਕੋਈ ਚਾਂਸ ਨਹੀਂਗਾ। ਅੱਜ ਤੁਸੀਂ ਕੋਈ ਗੱਫੇ ਲਾਓ ਤੇ ਅਸੀਂ ਆਪਣਾ ਕੰਮ ਕਰਦੇ ਹਾਂ।
ਠੀਕ ਆ ਠੀਕ ਆ। ਹਾਂ ਹਾਂ, ਕੋਈ ਗੱਲ ਨਹੀਂ ਸਰ, ਤੁਸੀਂ ਟੈਨਸ਼ਨ ਨਾ ਲਓ, ਹੁਣ ਜਿੰਨੇ ਦਊ ਉਹਨੇ ਲਈ ਜਾਣੇ ਇਹਦੇ ਕੋਲੋਂ।
ਚਲੋ ਠੀਕ ਹੈ ਜੀ।
ਹਾਂ ਠੀਕ ਠੀਕ ਆ ਸਰ, ਓਕੇ ਸਰ।
ਓਕੇ।
ਜੋਤੀ ਵੀ ਜਾ ਕੇ ਤੇ ਲੰਮੀ ਪੈ ਗਈ ਆ, ਉਹ ਵੀ ਟੈਨਸ਼ਨ ਇੰਨੀ ਲੈਂਦੀ, ਬਹੁਤ ਜ਼ਿਆਦਾ ਲੈਂਦੀ ਆ, ਤੇ ਇਹ ਵੀ ਲੰਮੀ ਪਈ ਆ। ਕਿਸ ਤਰ੍ਹਾਂ ਆਕੜ ਕੇ ਤੇ ਲੰਮੀ ਪਈ ਆ, ਇਹਨਾਂ ਨੀ ਪਤਾ ਵੀ ਉੱਠ ਕੇ ਕੰਮ ਕਰਨਾ ਹੈਗਾ ਵਾ। ਤੇ ਸਿਆਪਾ ਮੇਰੇ ਭਾ ਦਾ, ਅੱਗੋਂ ਪਿੱਛੋਂ ਵੀ ਮੈਂ ਕਰਾਂ ਤੇ ਹੁਣ ਵੀ ਮੈਂ ਪਕਾ ਕੇ ਤੇ ਇਹਨਾਂ ਨੂੰ ਖਵਾਲਾਂ। ਮੈਂ ਕਿੰਨਾ ਕੁ ਚਿਰ ਪਕਾ ਕੇ ਖਵਾ ਲੈਂਦੀ ਹਾਂ, ਉੱਠ ਕੇ ਕੀਤਾ ਨਹੀਂ ਜਾਂਦਾ ਹੈਗਾ ਕੰਮ। ਹੱਦ ਹੋ ਗਈ ਇਹਨਾਂ ਵਾਲੀ, ਕੋਈ ਫਿਕਰ ਨਹੀਂ ਫਾਕਾ ਨਹੀਂ ਹੈਗਾ। ਨੂੰਹ ਮਰੀ ਹੋਵੇ ਤੇ ਇਸ ਤਰ੍ਹਾਂ ਹੀ ਲੰਮੀ ਪਵੇ ਇਹ। ਲੋਕਾਂ ਨੂੰ ਤਾਂ ਨੀਂਦ ਨਹੀਂ ਆਉਂਦੀ ਹੈਗੀ, ਇਹਨੂੰ ਕੋਈ ਫਿਕਰ ਹੀ ਹੈ ਨਹੀਂ ਵੀ ਉੱਠ ਕੇ ਕੰਮ ਕਰਾਂ ਨਾਲ ਕਰਾਵਾਂ। ਖਾਣ ਦੇ ਵੇਲੇ ਉੱਠ ਖਲੋਣਾ ਵਾ ਤੇ ਕੰਮ ਦੇ ਵੇਲੇ ਲੰਮੀ ਪੈ ਜਾਣਾ ਵਾ। ਮੈਂ ਕਿੰਨਾ ਕੁ ਤੇ ਪਕਾ ਕੇ ਖਵਾ ਲੈਣੀਆਂ ਇਹਨਾਂ ਨੂੰ। ਇਹ ਸਿਆਪਾ ਮੇਰੇ ਭਾ ਦਾ, ਅੱਗੋਂ ਅੱਗੇ ਵੀ ਤੇ ਪਿੱਛੋਂ ਵੀ, ਇਹੋ ਪਕਾਵੇ ਤੇ ਇਹੋ ਖਵਾ ਲੇ। ਮੇਰੇ ਕੋਲ ਨਹੀਂ ਹੁੰਦਾ ਹੈਗਾ ਇਹ ਹੁਣ ਕਜੀਆ। ਉਹ ਮਾਸੀ ਦੇ ਘਰ ਗਈ ਸੀ, ਉੱਥੇ ਰੁੱਝੀ ਸੀ, ਆ ਗਏ ਫੇਰ ਇੱਥੇ ਖਾਣ।
ਵੇ ਕਿੱਦਾਂ ਲੰਮੇ ਨਾ ਏਦਾਂ ਪਈ ਤੇ ਘੋੜੇ ਵੇਚ ਕੇ ਸੁੱਤੀ ਆ, ਨਾ ਫਿਕਰ ਤੇ ਨਾ ਫਾਕਾ।
ਮੰਮੀ ਕੀ ਕਰਨ ਡੇ?
ਆਹ ਫੁਲਕੇ ਡਈ ਲਾਉਣ।
ਫੁਲਕੇ ਲਾਉਣ ਡੇ ਹੋ? ਤਾਈ ਨੂੰ ਕੀ ਗੱਲ ਆ, ਉਹਨਾਂ ਨੂੰ ਠਾਲ ਲੈਣਾ ਸੀ ਨਾ।
ਤਾਈ ਤੇ ਲੰਮੀ ਪਈ ਆ, ਮੈਨੂੰ ਤਾਂ ਅੱਗੇ ਬੜਾ ਧੱਪ ਚੜਨ ਡਿਆ ਵਾ, ਆਪ ਆਕੜ ਕੇ ਲੰਮੀ ਪਈ ਆ ਤੇ ਮੈਂ ਫੁਲਕੇ ਨਹੀਂ ਲਾਉਣ।
ਹੁਣ ਤੁਹਾਨੂੰ ਵੇਲੋ ਕਿੱਦਾਂ ਧੱਪ ਚੜਨ ਡਿਆ ਵਾ, ਜਦੋਂ ਮੈਂ ਤੁਹਾਨੂੰ ਕਹਿੰਨੀ ਆ।
ਹਾਂ ਆਪ ਤੇ ਆਪ ਤੂੰ ਏਦਾਂ ਕਰ, ਤੂੰ ਆਪਣੀ ਪਕਾ ਰੋਟੀ ਪਕਾ ਕੇ ਤੇ ਖਾ, ਉਹਨੂੰ ਪਈ ਰਹਿਣ ਦੇ ਲੰਮੀ।
ਤਾਈ ਨੇ ਰੋਟੀ ਖਾ ਲਈ ਕਿ ਖਾਣੀ ਅਜੇ?
ਅਜੇ ਖਾਣੀ ਆ, ਲੰਮੀ ਪਈ, ਉਹਨੂੰ ਕੋਈ ਫਿਕਰ ਫਾਕਾ ਹੀ ਨਹੀਂ ਹੈਗਾ ਤੇ।
ਤੁਸੀਂ ਮੇ- ਮੇਰੀ ਗੱਲ ਸੁਣੋ, ਮੇਰੇ ਤੇ ਆਪਣੇ ਜੋਗੀ ਰੋਟੀ ਲਾ ਲਓ, ਤਾਈ ਜੋਗੀ ਤੇ ਰਹਿਣ ਮੰਨੇ ਜੋਗੀ ਰਹਿਣ ਦੋ। ਤੁਸੀਂ ਖੁਦ ਹੀ ਉਹਨਾਂ ਨੂੰ ਭੂਵੇ ਕੀਤਾ ਵਾ।
ਮੈਂ ਤਾਂ ਫੇਰ ਵੀ ਆਨੀ ਚੱਲ ਕੋਈ ਨਹੀਂ ਆਪਣੇ ਚੱਲ ਖਾ ਲੈਣਗੇ, ਪਰ ਉਹਨੂੰ ਨਹੀਂ ਨਾ ਹੈਗੀ ਮਾਸਾ ਵੀ ਹੈਗੀ, ਲੱਤੀ ਚੜੀ ਹੈਗੀ।
ਦੋ ਜੀ ਅਸੀਂ ਤੇ ਦੋ ਹੀ ਉਹ, ਤੇ ਆਪ ਆਪਣਾ ਲਾ ਕੇ ਖਾ ਨਹੀਂ ਸਕਦੇ?
ਮੈਂ ਤਾਂ ਸੌਖੀ ਹੋ ਜੇ ਗਈ ਸੀ ਤੇ ਮੈਂ ਤਾਂ ਜਦੋਂ ਦੀ ਆ ਗਈ ਮੈਂ ਤਾਂ ਬਹੁਤ ਔਖੀ ਹੋ ਗਈ ਆ। ਸਾਰਾ ਕਰਨਾ ਪੈਂਦਾ ਮੈਨੂੰ, ਮੈਨੂੰ ਕਰਨਾ ਪੈਂਦਾ ਵਾ।
ਮੇਰੀ ਮੰਨੋ ਤੇ ਰਹਿਣ ਦੋ, ਉਹਨਾਂ ਜੋਗੀ ਨਾ ਰੋਟੀ ਲਾਓ ਤੁਸੀਂ। ਚਲੋ ਮੈਨੂੰ ਦੋ, ਮੈਂ ਦੋ ਖਾਣਾ।
ਤੇ ਤੂੰ ਉਹਨੂੰ ਫਿਕਰ ਫਾਕਰ ਕਰਿਆ ਕਰ। ਆ ਰੋਟੀ ਖਾ, ਉਹ ਕੱਪ ਉਹ ਕੱਪ ਲੈ ਚਾਹ ਦਾ।
ਚਾਹ ਆ ਫੜੋ। ਮੈਂ ਤੁਸੀਂ ਆਪ ਹੀ ਉਹਨੂੰ ਸਿਰ ਤੇ ਚਾੜਿਆ।
ਹੂੰ। ਲੈ ਉਦਾਂ ਕਹਿੰਦੀ ਮਾਤਾ ਮੈਨੂੰ ਡਰ ਲੱਗਦਾ, ਫਿਕਰ ਬੜਾ ਵਾ। ਹੁਣ ਕਿੱਦਾਂ ਘੋੜੇ ਵਾਲੀ ਸੁੱਤੀ ਏ, ਇਹਨੂੰ ਕੋਈ ਡਰ ਡੁਰ ਨਹੀਂ ਹੈਗਾ, ਪਖੰਡ ਹੀ ਕਰਦੀ ਏ। ਤੇ ਮੈਂ ਵੀ ਇੱਥੇ ਗਿਆ ਵਾਂ, ਭੁੱਖ ਮੈਨੂੰ ਲੱਗੀ ਆ। ਤਾਈ ਰਸੋਈ ਚ ਕੀ ਕਰਨ ਡਈ ਆ? ਭਾਬੀ ਇੱਥੇ, ਭਾਬੀ ਰੋਟੀ ਦੀ।
ਇਹ ਤੇ ਮੇਰੀ ਰੋਟੀ ਆ।
ਭਾਬੀ ਮੇਰੇ ਨਾਲ ਮੇਰੇ ਨਾਲ ਖੂਨ ਲਿਖੇ ਖੂਨ ਲਿਖੇ ਲਿਖੇ।
ਹਾਏ ਮੰਮੀ, ਆ ਵੇਖ ਨਾ, ਕਹਿੰਦਾ ਮੇਰੇ ਹੱਥ 'ਚ ਨਾ ਖੂਨ ਲਿਖੇ ਆ, ਹੁਣ ਇਹਨੇ ਮੇਰਾ ਹੀ ਖੂਨ ਕਰਨਾ ਜੇ ਬਸ।
ਹਾਂ ਹਾਂ ਆਏ ਵੀੜੋ, ਤੂੰ ਮੈਨੂੰ ਵੀ ਡਰਾਈ ਜਾਨੀ ਆ। ਹੈਂ
ਮੰਮੀ ਇਹ ਨਾ ਹੋਵੇ ਤੁਹਾਨੂੰ ਰਸੋਈ 'ਚ ਹੀ ਨਾ ਮਾਵਾਂ ਧੀਆਂ ਨੂੰ ਸਾੜ ਦੇ। ਏਦਾਂ ਕਰੋ, ਆ ਚੁੱਲ੍ਹਾ ਤੇ ਸਿਲੰਡਰ ਚੁੱਕੋ, ਬਾਹਰ ਰੱਖ ਲਓ ਤੁਸੀਂ।
ਹੂੰ ਹਾਏ ਇਹੋ ਜਿਹੀ ਗੱਲ ਆ। ਹਾਂ ਚੱਲ ਡਰਨਾ ਤੂੰ ਹੈ ਕੀ?
ਆਹੋ ਮੈਨੂੰ ਖੁਦ। ਮੰਮੀ ਤੁਸੀਂ ਮਿੰਟ ਕੁ ਬਾਅਦ ਕਹਿ ਦਿੰਦੇ ਡਰਨਾ ਡਰਨਾ, ਮੇਰੇ ਮੂੰਹ ਤੇ ਗੱਲਾਂ ਕਰਕੇ ਗਿਆ ਵਾ, ਡਰਾਂ ਵੀ ਕਿਉਂ ਨਾ ਮੈਂ?
ਹਾਏ ਉਹ ਇੰਨੀਆਂ ਹੈ ਗੱਲਾਂ ਕਰਨ ਡਿਆ ਵਾ।
ਜਦੋਂ ਅਗਲਾ ਮੂੰਹ ਮੂੰਹ ਬੋਲਣ ਡਿਆ ਕਿ ਮੇਰੇ ਹੱਥ 'ਚ ਖੂਨ ਲਿਖਿਆ, ਤੇ ਕੀ ਪਤਾ ਇਹੋ ਜਿਹੇ ਦਾ ਸੱਚੀ ਮੇਰਾ ਖੂਨ ਨਾ ਕਰਦੇ ਕਿਤੇ।
ਤੇ ਤੂੰ ਡਰਨਾ ਹੈਗਾ, ਸਾਨੂੰ ਵੀ ਕਿਸੇ ਦਾ ਵੀ ਡਰ ਡੁਰ ਹੈਗਾ ਹੈ।
ਮੈਂ ਰੋਟੀ ਪਾਈ ਨਾ, ਰੋਟੀ ਫੜ ਕੇ ਲੈ ਗਿਆ ਮੇਰੇ ਹੱਥਾਂ 'ਚੋਂ ਹੀ।
ਰੋਟੀ ਲੈ ਗਿਆ?
ਹਾਂ, ਪਲੇਟ ਫੜ ਕੇ ਤੇ ਲੈ ਗਿਆ, ਕਹਿੰਦਾ ਮੈਂ ਰੋਟੀ ਖਾਣੀ ਹੈ। ਤੇ ਰੋਟੀ ਖਾਂਦਾ ਖਾਂਦਾ ਨਾਲੇ ਕਹਿ ਗਿਆ, ਆ ਵੇ ਭਾਬੀ ਮੇਰੇ ਹੱਥਾਂ 'ਚ ਨਾ ਖੂਨ ਲਿਖੇ ਆ।
ਦੱਸ, ਨਾਲੇ ਇਹਨਾਂ ਕਰਕੇ ਦਈਏ ਤੇ ਨਾਲੇ ਉਹਨਾਂ ਕੋਲ ਗੱਲਾਂ ਕਰਵਾਈਏ। ਹੈ ਹੈ ਭਲੇ ਦਾ ਜ਼ਮਾਨਾ ਹੈਗਾ ਅੱਜ ਕੱਲ।
ਤੁਸੀਂ ਆ ਚੁੱਪ ਕਰਕੇ ਸਿਲੰਡਰ ਚੁੱਕੋ, ਬਾਹਰ ਰੱਖੋ।
ਅਸੀਂ ਡਰ ਕੇ ਨਹੀਂ ਰਹਿਣਾ ਰੋਣਾ ਹੈਗਾ ਇਹਨਾਂ ਕੋਲ।
ਤੁਸੀਂ ਬਸ ਇਹੋ ਗੱਲ ਕਹਿ ਦਿਆ ਕਰੋ, ਕਹੀਂ ਡਰ ਕੇ ਨਹੀਂ ਰਹਿਣਾ।
ਆਹੋ ਆਹੋ,
ਜਦੋਂ ਉਹਨੇ ਮੈਨੂੰ ਮਾਰਤਾ ਨਾ, ਫੇਰ ਤੁਹਾਨੂੰ ਪਤਾ ਲੱਗ ਜਾਣਾ ਵਾ।
ਐਵੇਂ ਮਾਰ ਦੂਗਾ ਸਾਨੂੰ, ਮਾਰ ਕੇ ਤੇ ਉਹਨੇ ਇੱਥੇ ਰਹਿਣਾ ਵਾ, ਸਾਡੇ ਕੋਲ ਨਾ ਕੁਛ ਬਣੂਗਾ।
ਅੱਗੇ ਵੀ ਤਾਂ ਇੱਥੇ ਤੁਰਿਆ ਫਿਰਨ ਡਿਆ ਵਾ, ਅੱਗੇ ਕਿਹੜਾ ਜੇਲ੍ਹ 'ਚ ਚਲ ਗਿਆ ਉਹ।
ਤੁਰਿਆ ਫਿਰਨ ਡਿਆ, ਸੰਭਾਲ ਲੂੰਗੀ ਮੈਂ ਇਹਨੂੰ ਆਪ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਕਹਿੰਦੇ ਤੁਸੀਂ ਉਹਨਾਂ ਨੂੰ ਕੁਝ ਹੈ ਨਹੀਂ ਆ, ਤੇ ਬਸ ਮੈਨੂੰ ਕਹਿ ਦਿੰਦੇ ਜੇ, ਹੌਸਲਾ ਦੇ ਦਿੰਦੇ ਮੈਨੂੰ ਕਿ ਸੰਭਾਲ ਲਾਂਗੀ ਮੈਂ, ਆਹ ਕਰ ਲਾਂਗੀ।
ਕੋਈ ਕੋਈ ਗੱਲ ਨਹੀਂ, ਤੂੰ ਐਂ ਡਰਨਾ ਤੂੰ, ਖਤਰਾ ਡਰਨਾ ਤੂੰ
ਪਕਾ ਪਕਾ ਖਵਾਈ ਜਾਓ ਉਹਨਾਂ ਨੂੰ, ਫਿਰ ਜਦੋਂ ਤੁਹਾਡੀ ਨੂੰਹ ਨੂੰ ਮਾਰਤਾ ਨਾ, ਫੇਰ ਤੁਹਾਨੂੰ ਪਤਾ ਲੱਗ ਜਾਣਾ ਵਾ।
ਨਹੀਂ ਮਾਰਦੇ।
ਨਹੀਂ ਮਾਰਦੇ ਆ।
ਇੱਕ ਤੇ ਹੁਣ ਮਾਰ ਦਿੱਤੀ ਆ ਤੇ ਹੁਣ।
ਮੈਨੂੰ ਪਤਾ ਵਾ ਜੇ ਚੂਲ ਮਾਰੀ ਨਾ ਭਾਬੀ ਨੇ ਮਾਰਨੀ ਆ, ਇਹਨੂੰ ਮੈਂ ਰੱਖੂੰ ਡਰਾ ਕੇ ਹੀ। ਤੇ ਜੇ ਨਾ ਡਰੀ ਫਿਰ ਇਹਦਾ ਵੀ ਕੰਮ ਕਰ ਦੇਣਾ, ਇਹ ਵੀ ਜਾਊ ਅਮਨ ਕੋਲ ਹੀ।
ਆਏ ਹਾਏ ਹਾਏ, ਦੁੱਖਾਂ ਨੇ ਤਾਂ ਖਾ ਹੀ ਲਿਆ। ਕੀ ਸੋਚਾਂ ਹੀ ਸੋਚਦੀ ਇੱਥੇ ਬਹਿ ਗਈ ਤੇ ਲੰਮੀ ਪੈ ਗਈ, ਅੱਖ ਹੀ ਲੱਗ ਗਈ ਆ। ਚਲੋ ਸਰੀਰ ਜਰਾ ਕੁ ਹੌਲਾ ਹੋ ਗਿਆ ਹੈ। ਪਰੌਂਠੇ ਪੱਕਣ ਡਏ ਜਿੱਦਾਂ ਘਰੇ, ਵੇਖਾਂ ਭਲਾ। ਭੁੱਖ ਕਿਹੜੀ ਲੱਗਦੀ ਆ। ਆ ਪਰੌਂਠੇ ਦੀ ਬਾਸ਼ਨਾ ਲੈ ਕੇ ਤੇ ਐਂ ਲੱਗਣ ਡਿਆ ਤਾਂ ਹੁਣੇ ਪਰੌਂਠਾ ਖਾ ਲਾਂ। ਪਤਾ ਨਹੀਂ ਗਾੜੀ ਹੁਣ ਪਰੌਂਠੇ ਆ ਕੇ ਰੋਟੀਆਂ, ਪਤਾ ਨਹੀਂ ਹੈਗਾ ਕੀ ਆ। ਵੇਖਾਂ ਭਲਾ। ਆਏ,
ਅੰਦਰ ਜਾ ਕੇ ਨਾ ਮੇਰੀ ਧੀ ਖਾ ਲਾ ਰੋਟੀ।
ਮੰਮੀ ਅੰਦਰ ਨਹੀਂ ਜੇ ਮੈਂ ਜਾਣਾ, ਅੰਦਰ ਉਹ ਬੈਠਾ ਵਾ।
ਹੁਣ ਕਿ-
ਮੈਂ ਇੱਥੇ ਬਾਹਰ ਹੀ ਬਹਿ ਕੇ ਨਾ ਇੱਕ ਸਾਈਡ ਤੇ ਹੋ ਕੇ ਤੇ ਖਾ ਲੈਂਦੀ ਆ।
ਚੱਲ ਖਾ ਲਾ ਫਿਰ।
ਆਹ ਕਿਹੜੇ ਵੇਲੇ ਦਾ ਆ ਗਿਆ ਵਾ? ਇਹਨੂੰ ਤਾਂ ਬਾਅਦ ਚ ਹੀ ਪੁੱਛਦੀ ਆ। ਜੋਤੀ,
ਹਾਂਜੀ ਜੀ।
ਤੁਸੀਂ ਮੈਨੂੰ ਆਵਾਜ਼ ਮਾਰਦੇ ਆ, ਮੈਂ ਕੋਈ ਕੰਮ ਕਰਦੀ। ਮੈਨੂੰ ਤਾਂ ਸੁੱਤੀ ਜਿਹੀ ਉੱਠੀ ਮਾੜੀ ਜੀ ਤੇ ਮੈਨੂੰ ਨਾ ਐ ਲੱਗਾ ਤਾਂ ਰੋਟੀਆਂ ਪਰੌਂਠੀਆਂ ਲਾਉਣ ਡੇ। ਅੱਛਾ, ਲਾ ਲਈਆਂ ਵਾ? ਚੱਲ ਲਿਆ ਫਿਰ ਪੁੱਤ, ਮੈਂ ਖਾ ਲਾਂ। ਖਾ ਲੈਨੀ ਮੈਂ, ਕੋਈ ਨਹੀਂ। ਤੇ ਜੇ ਰਹਿ ਜਾਣਗੇ ਮੈਨੂੰ ਦੱਸ ਦੀ, ਮੈਂ ਖਾ ਕੇ ਬਾਅਦ ਚ ਲਾ ਦਿੰਨੀ।
ਨਹੀਂ ਤਾਈ ਜੀ, ਬਸ ਲੱਥ ਗਈਆਂ ਵਾਂ। ਪਹਿਲਾਂ ਮੰਨੇ ਨੂੰ ਰੋਟੀ ਪਾ ਕੇ ਦਿੱਤੀ ਮੈਂ, ਹੁਣ ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਂਦੀ ਸੀ।
ਆ ਚੱਲ ਕੋਈ ਨਹੀਂ। ਮੇਰੇ ਵਾਸਤੇ ਲਿਆਉਣ ਡਈ?
ਹਾਂਜੀ, ਤੁਹਾਡੇ ਵਾਸਤੇ ਲੈ ਕੇ ਆਉਂਦੀ ਸੀ, ਪਰ ਤੁਸੀਂ ਰੱਬ ਵੱਲੋਂ ਉੱਠ ਕੇ ਤੇ ਇੱਧਰ ਆਉਂਦੇ ਹੋ ਤੇ ਮੈਂ ਚਲ ਫੜਾ ਹੀ ਦਿੰਦੀ ਆ।
ਚੱਲ ਚੰਗਾ ਆ ਪੁੱਤ, ਵੱਡੀ ਵੱਡੀ ਉਮਰ ਹੋ। ਚੱਲ ਨਹੀਂ, ਚੰਗਾ ਕੀਤਾ ਪੁੱਤ, ਭਲਾ ਹੋਵੇ ਤੇਰਾ।
ਨਾਲੇ ਕਹਿੰਦੇ ਆ ਨਾ ਕਿ ਵੱਡਿਆਂ ਦੀ ਸੇਵਾ ਕਰਨੀ ਚਾਹੀਦੀ ਆ।
ਚਾਹੀਦੀ ਤੇ ਹੈਗੀ ਆ, ਨਾਲੇ ਤੇ ਇਹ ਦੁਖੀ ਆ। ਅਸੀਂ ਕਿਹੜੇ ਰੋਟੀਆਂ ਨਹੀਂ ਪਕਾਉਂਦੇ ਕਿ ਕੀ ਨਹੀਂ ਖਾਂਦੇ? ਅਸੀਂ ਤੇ ਖੰਨੀ ਖਾਂਦੇ ਹਾਂ ਤੇ ਖੰਨੀ ਟੰਗਦੇ ਹਾਂ, ਪਰ ਹੁਣ ਰੱਬ ਨੇ ਵਕਤ ਹੀ ਇਹੋ ਜਿਹਾ ਪਾਤਾ ਵਾ, ਦੂਜਿਆਂ ਦੇ ਹੱਥਾਂ ਵੱਲ ਵੇਖਣਾ ਪੈਣ ਡਿਆ ਵਾ।
ਹਾਂਜੀ ਤਾਈ ਜੀ, ਤਾਂ ਹੀ ਮੈਂ ਰੋਟੀ ਲੈ ਕੇ ਆਉਂਦੀ ਹਾਂ।
ਆਹੋ,
ਚਲੋ ਤੁਸੀਂ ਦੁਖੀ ਹੋ ਨਾ ਤਾਂ ਕਰਕੇ।
ਚੱਲ ਲੈ ਆ ਤੂੰ ਆਪਣੇ ਲਈ ਵੀ ਲੈ ਆ ਪੁੱਤ।
ਕੋਈ ਨਹੀਂ, ਮੈਂ ਲੈ ਆਉਂਦੀ ਹਾਂ, ਤੁਸੀਂ ਖਾਵੋ।
ਆ ਤੇ ਬੜੀ ਸੋਹਣੀ ਰੋਟੀ ਬੜੀ, ਮੈਨੂੰ ਉੱਥੇ ਨਾ ਬਾਸ਼ਨਾ ਜੀ ਆ ਗਈ। ਸੌਣਾ ਕੀ, ਮੈਂ ਤੇ ਪੁੱਤ ਲੰਮੀ ਪੈ ਗਈ ਮਾੜੀ ਜੀ ਤੇ ਅੱਖ ਹੀ ਲੱਗ ਗਈ, ਤੇ ਉਹੋ ਹੀ ਉੱਠਦੀ ਆ ਤੇ ਫੇਰ ਢਿੱਡ 'ਚ ਏਦਾਂ ਮੁੱਕੀ ਵੱਜਦੀ, ਹਾਏ ਅਮਨ, ਹਾਏ ਅਮਨ, ਏਦਾਂ ਹੀ ਹੁੰਦਾ ਈ ਓ।
ਵੈਸੇ ਵੀ ਤਾ- ਤਾਈ ਜੀ, ਤੁਸੀਂ ਨਾ ਦੁਪਹਿਰਾਂ ਨੂੰ ਤੁਹਾਨੂੰ ਜ਼ਰੂਰ ਨੀਂਦ ਆਉਂਦੀ ਆ, ਹਨਾ?
ਨਹੀਂ, ਦੁਪਹਿਰਾਂ ਨੂੰ ਨੀਂਦ ਮੈਨੂੰ ਕਿੱਥੇ ਆਉਂਦੀ ਪੁੱਤ? ਮੈਨੂੰ ਤੇ ਕਿਤੇ ਰਾਤ ਨੀਂਦ ਨਹੀਂ ਆਉਂਦੀ, ਦੁਪਹਿਰਾਂ ਨੂੰ ਕਿੱਥੇ ਆਉਣੀ ਆ? ਚੱਲ ਲੈ ਆ ਤੂੰ ਰੋਟੀ, ਹੁਣ ਮੈਨੂੰ ਵੀ ਖਾ ਲੈਣ ਦੇ।
ਪਰ ਜਦੋਂ ਮੈਂ ਵੇਖਨੀ ਤੁਸੀਂ ਸੁੱਤੇ ਹੁੰਦੇ ਹੋ, ਤੁਸੀਂ ਕਹਿੰਦੇ ਤੁਹਾਨੂੰ ਨੀਂਦ ਨਹੀਂ ਆਉਂਦੀ।
ਧੀਏ, ਤੁਹਾਡੀਆਂ ਹੀ ਨਜ਼ਰਾਂ 'ਚ ਮੈਂ ਸੁੱਤੀ ਹੁੰਨੀ ਆ। ਮੇਰੇ ਤੇ ਕਿਤੇ ਅੱਖਾਂ ਪਾੜ ਜਾਂਦੀਆਂ ਵਾ, ਕਿਤੇ ਡੇਲਿਆਂ 'ਚ ਨੀਂਦ ਪੈਂਦੀ ਹੈ ਨੀਗੀ।
ਆਹੋ, ਫਿਰ ਜੇ ਸਾਡੇ ਸਾਹਮਣੇ ਵਿਖਾਵਾ ਕਰ ਦਿੰਦੇ, ਕੰਮ ਕੁੰਮ ਤੋਂ ਡਰਦੇ, ਹੋਰ ਕੀ ਹੈ ਕਿ ਕੰਮ ਨਾ ਕਰਨਾ ਪਵੇ ਕਿਤੇ। ਚੱਲ ਕੋਈ ਨੀ, ਤੁਸੀਂ ਖਾਓ ਰੋਟੀ, ਮੰਮੀ ਹੈਗੀ ਕੰਮ ਕਰਨ ਨੂੰ, ਬਥੇਰਾ ਕੰਮ ਕਰ ਲੈਂਦੀ ਆ ਉਹ।
ਬੋਲੀ ਜਾ ਜੋ ਮਰਜੀ, ਜਿਹਨੇ ਖਾਣੀ ਉਹਨੇ ਖਾ ਹੀ ਲੈਣੀ।
ਗਾਣਾ ਨਹੀਂ ਕੋਈ ਵਧੀਆ ਲੱਭਣ ਡਿਆ। ਬਦਮਾਸ਼ੀ ਵਾਲਾ ਗਾਣਾ ਲਾਵਾਂ ਨਾ, ਬਾਗੀ ਦਾ ਗਾਣਾ ਆਇਆ ਨਵਾਂ ਨਾ, ਉਹ ਲਾਉਣਾ ਨਹੀਂ, ਸਿੱਧੂ ਦਾ ਲਾਉਂਦੇ, ਪ੍ਰਾਹੁਣਾ ਤੇਰਾ ਫੇਰ ਆ ਗਿਆ।
Manjodh, ਤੈਨੂੰ ਲੱਗਣੀ ਨਹੀਂ, ਮੈਨੂੰ ਲੱਗਦਾ ਤੈਨੂੰ ਚੌਵੀ ਘੰਟੇ ਇਦਾਂ ਹੀ ਇਦਾਂ ਡੇਲੇ ਅੱਡ ਛੱਡਦਾ ਵਾਂ, ਅੜੀਆਂ ਬਾਹਰ ਤੁਰੀਆਂ ਫਿਰਦੀਆਂ ਨਾ, ਤੈਨੂੰ ਰਹਿਣ ਨਹੀਂ ਦੇਣਾ ਉਹਨਾਂ ਨੇ, ਤੈਨੂੰ ਮੈਂ ਦੱਸਾਂ।
ਜੇ ਮੈਂ ਨਾ ਰਿਹਾ ਤੇ ਰਹਿਣਾ ਇਹਨਾਂ ਵੀ ਨਹੀਂ ਆ, ਇਹ ਨਹੀਂ ਕੁਛ ਕਦੀਆਂ ਹੁਣ।
ਤੂੰ ਤੇ ਇੱਕੋ ਹੀ ਗੱਲ ਫੜੀ ਆ ਬਸ, ਪਤਾ ਨੀ ਤੇਰੇ ਕੀ ਭੂਤ ਸਵਾਰ ਹੋਇਆ ਸਿਰ ਤੇ।
ਤੇ ਕੀ ਕਰਾਂ ਫਿਰ?
ਜਿੱਥੇ ਗਿਆ ਸੀ ਉੱਥੇ ਕੀ ਆ ਹੁਣ ਇਹ ਦੱਸ ਮੈਨੂੰ, ਕਰਨਾ ਕੀ ਤੂੰ?
ਉੱਥੇ ਮੈਂ ਪੁਲਿਸ ਵਾਲੇ ਆਏ ਸੀ ਮੌਕਾ ਵੇਖਣ, ਉਹਨਾਂ ਨੂੰ ਪੈਸੇ ਦੇ ਦਿੱਤੇ ਆ, ਉਹ ਕਹਿੰਦੇ ਕੋਈ ਗੱਲ ਨਹੀਂ।
ਪੈਸੇ ਰੁੱਖਾਂ ਨਾਲ ਲੱਗੇ ਗਾੜੀ?
ਆਹੋ, ਉਹ ਕਹਿੰਦੇ ਆਪੇ ਸਾਂਭ ਲਾਂਗੇ, ਰੁੱਖਾਂ ਨੂੰ ਲੱਗੇ ਤੇ ਹੁਣ ਕੀ ਕਰੀਏ, ਪੈਸੇ ਦੇਣੇ ਪੈਣੇ ਆ।
ਉਹਨੇ ਤੇ ਨਖੱਤਿਆ ਉਹਨਾਂ ਕੋ ਨਹੀਂ ਲਏ, ਅਮਨ ਹੋਣਾ ਕੋ ਜਿੰਨੇ ਜਾੜ ਦਿੱਤੇ ਆ।
ਤੇ ਦੂਜੀ ਸਾਮੀ ਫੇਰ ਕਾਬੂ ਆ ਗਈ ਆ, ਉਹਨੂੰ ਮੈਂ ਕਹਿ ਦਿੱਤਾ ਤੇਰੇ ਨਾਲ ਵਿਆਹ ਕਰਾਉਣਾ ਵਾ।
ਆਵੇ ਤੇਰੇ ਗਾੜੀ ਜੋੜੇ ਹੱਥ, ਮੈਂ ਨਹੀਂ ਤੇਰਾ ਕਰਦੀ ਵਿਆਹ, ਦਫਾ ਹੋ ਜਾ ਕੇ ਜਿੱਥੇ ਮਰਜੀ ਬਾਹਰ ਨਿਕਲ। ਜੇ ਤੂੰ ਅੱਗੇ ਬਚ ਗਿਆ ਤੇ ਹੁਣ ਤੇਰਾ ਇਰਾਦਾ ਵੀ ਮੈਂ ਹੋਰ ਫਸਾਵਾਂ ਮਾਂ ਨੂੰ, ਮੈਂ ਤੇ ਹੱਥ ਖੜੇ ਕਰਤੇ ਹੀ ਉਹ ਤੇਰੇ ਵਾਸਤੇ, ਮੈਨੂੰ ਨਹੀਂ ਪਤਾ।
ਕਿਉਂ? ਤੂੰ ਫਿਰ ਰਹੀਂ ਇੱਥੇ ਤੇ ਮੈਂ ਰਹਿਣਾ ਉੱਥੇ।
ਉੱਥੇ ਜਿਹਦਾ ਘਰ ਵਾ ਉਹ
ਉਹ ਨਾ ਆਈ ਇੱਥੇ, ਉਹਨੂੰ ਮੈਂ ਡਰਾਤਾ ਵਾ, ਉਹਨੂੰ ਮੈਂ ਦੱਸਤਾ ਕਿ ਮੇਰਾ ਵਿਆਹ ਹੋਇਆ ਸੀ ਤੇ ਸਦੈਂ ਮੇਰੇ ਪੱਲੇ ਪੈ ਗਈ, ਉਹ ਸੜ ਗਈ, ਸੜੀ ਤੇਰੇ ਘਰ ਹੀ। ਉਹ ਕਹਿੰਦੇ ਇਹਨੂੰ ਸਰਪ੍ਰਾਈਜ਼ ਦੇਣਾ ਆ ਗਏ ਮੈਂ, ਤੇ ਮੈਂ ਇੱਥੇ ਆ ਕੇ ਤੂੰ ਫਾਹ ਨਾ ਜਾਵੀਂ।
ਫੋਨ ਕਰ ਲਿਆ ਜਾ ਕੇ ਤੂੰ?
ਆਹੋ, ਕਹਿੰਦੀ ਤੁਹਾਨੂੰ ਮੈਂ ਆਉਣਾ ਸੀ, ਮੈਂ ਤੇ ਮੈਂ ਤੁਹਾਨੂੰ ਦੱਸ ਲੱਗੀ ਸੀ ਕਿ ਆਉਣਾ ਵਾ, ਤੇ ਮੈਂ ਕਿਹਾ ਇੱਥੇ ਨਾ ਵੜ ਜੀ ਮੁੜ ਜੀ।
ਬਹੁਤਾ ਲੈ ਵੀ ਰਾਹ ਕਾਰਵਾਂ ਤੂੰ ਓਦਾਂ, ਬਹੁਤਾ ਹੀ ਰਾਹ ਕਾਰਵਾਂ।
ਹੁਣ ਤੇ ਉਹ ਜਿਹੜੀ ਸਾੜੀ ਪੈ ਲਈ ਨਾ, ਉਹ ਵੀ ਮੇਰੀ ਆ, ਹੁਣ ਨਾ ਮਾਸੀ ਵੜੀ ਇੱਥੇ, ਮੈਂ ਡਰਾਤੀ ਆ।
ਲੱਭ ਲਾਹਨਤ ਤਮਾ ਖਰਾਬ ਤੇਰੀ ਆ ਉਹ ਗੱਲ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਜਿੱਦਣ ਫਸਿਆ ਨਾ ਕਸੂਤਾ ਫਸੇਗਾ।
ਤੇ ਸੌ ਦਿਨ ਚੋਰ ਦਾ ਹੈਗਾ ਵਾ ਨਾ।
ਆਹੋ।
ਤੇ ਫੇਰ ਸੌ ਦਿਨ ਲਾਓ ਨਜ਼ਾਰੇ, ਇੱਕ ਦਿਨ ਨਾਲ ਕੀ ਹੋਣਾ?
ਹਾਏ Manjodh, ਚੰਗੀਆਂ ਗੱਲਾਂ ਕਰ ਤੂੰ, ਨਾ ਮਾੜੀਆਂ ਗੱਲਾਂ ਕਰ, ਨਾ ਲਾਲਚ ਕਰ ਪੁੱਤ। ਸਾਨੂੰ ਅੱਗੇ ਉਹਨਾਂ ਪੈਸਿਆਂ ਨੇ ਸਾਡਾ ਕੀ ਸਵਾਰਿਆ, ਗਾੜੀ ਤੂੰ ਹੋਰ ਮੰਗਣੇ, ਉਹਨਾਂ ਨੇ ਸਾਡਾ ਕੀਤਾ ਕੀ ਨੁਕਸਾਨ ਕਰਨਾ ਵਾ।
ਤੇ ਜਦੋਂ ਗਰੀਬੀ ਸੀ ਉਦੋਂ ਲੋਕੀ ਕੀ ਸਵਾਰਦੇ ਸੀ, ਵੀਹ ਰਿਸ਼ਤੇ ਆਉਂਦੇ ਜਵਾਬ ਦੇ ਦਿੰਦੇ, ਮੁੰਡਾ ਗਰੀਬ ਆ, ਗਰੀਬ ਆ, ਗਰੀਬ। ਹੁਣ ਮੈਂ ਲੋਕਾਂ ਨੂੰ ਦੱਸਣਾ ਵਾ ਅਮੀਰ ਬਣ ਕੇ, ਤੇ ਲੋਕਾਂ ਨੂੰ ਮੈਂ ਜਵਾਬ ਦੇਣੇ ਆ।
ਹਾਏ ਰੱਬਾ, ਤੂੰ ਜਦੋਂ ਇਦਾਂ ਗੱਲਾਂ ਕਰਦਾ ਮੇਰਾ ਤੇ ਦਿਲ ਧੜਕਦਾ ਵਾ, ਮੈਂ ਤੇ ਡਰ ਜਾਨੀ ਉਸ ਵੇਲੇ। ਅਸੀਂ ਜਿਹੜੇ ਘਰ 'ਚ ਹੈਗੇ ਆ ਨਾ ਇੱਥੇ, ਅਸੀਂ ਉੱਥੇ ਹੀ ਠੀਕ ਵਾਂ, ਰੱਬ ਦਾ ਵਾਸਤਾ ਨਾ ਬਹੁਤੀਆਂ ਉੱਚੀਆਂ ਬੁਲੰਦੀਆਂ ਨੂੰ ਛੂਹ।
ਮੈਂ ਮਾਤਾ ਜੰਮਿਆ ਗਰੀਬ ਹੀ, ਮੈਂ ਮਰਨਾ ਗਰੀਬ ਨਹੀਂ ਹੈਗਾ।
ਮੈਂ ਅਮੀਰ ਬਣ ਕੇ ਮਰਨਾ, ਸਿੱਧੀ ਗੱਲ ਵਾ।
ਕਿੰਨੂੰ ਤੂੰ ਲੈ ਕੇ ਆਉਣਾ ਜਿਆਦੇ ਪੈਸੇ ਵਾਲੀ ਸਾਮੀ ਨੂੰ, ਪਹਿਲਾਂ ਮੈਨੂੰ ਇਹ ਗੱਲ ਦੱਸ।
ਓਏ Manpreet.
ਅੱਛਾ, ਉਹ ਤੇਰੇ ਢਿੱਡ ਚੋਂ ਨਹੀਂ ਗਈ ਅਜੇ ਗੱਲ?
ਮਾਤਾ, ਉਹ ਤੇ ਮੇਰੇ ਸੁਪਨਿਆਂ 'ਚ ਵੀ ਆਉਂਦੀ ਆ। ਆਹ।
ਹੂੰ।
ਮੇਰੇ ਸਾਹਮਣੇ ਦੇ ਚਿਹਰਾ ਰਹਿੰਦਾ ਘੁੰਮਦਾ।
ਛਿੱਤਰ ਫੜ ਕੇ ਤੇਰੇ ਮਾਰਾਂ ਚਿਹਰੇ ਦੇ ਉੱਤੇ, ਤੈਨੂੰ ਲੱਗ ਜੇ ਪਤਾ। ਨਾਲੇ ਜਦੋਂ ਅਗਲੇ ਤੈਨੂੰ ਦੇਣਗੇ ਨਾ Manpreet, ਤੈਨੂੰ ਸੋਝੀ ਆ ਜਾਊਗੀ।
ਤੂੰ ਹੀ ਪਾਣੀ ਵਾਰਨਾ ਹੀ ਓ। ਇੱਥੇ ਮੇਰੇ ਕੋਲ ਖਾ ਲਾ ਤੇ ਮੇਰਾ ਸਿਰ ਨਾ ਖਾ, ਬਾਹਰ ਚੱਲ, ਮੈਂ ਗਾਣ ਸੁਣ ਲਾਂ।
ਉਹ ਕੰਧੀ ਬਰੂਈ ਕੰਧੀ ਬਰੂਈ ਲੱਗੀਆਂ ਵਾ, ਕੰਧੀ ਬਰੂਈ।
ਉਹਨਾਂ ਵੱਲ ਨਾ ਵੇਖ, ਉਹਨਾਂ ਦਾ ਮੈਨੂੰ ਡਰ ਨਹੀਂ ਹੈਗਾ। ਜੇ ਘਰ ਚੋਂ ਪੈਰ ਪਾ ਬਾਹਰ ਪਾਉਣਗੇ ਨਾ ਤੇ ਮਰਨਗੀਆਂ, ਸਿੱਧੀ ਗੱਲ ਹੀ ਓ।
ਮੈਨੂੰ ਦੇ ਦੇ ਕੁਛ, ਮੈਂ ਮਰ ਜਾ, ਤੂੰ ਨਜ਼ਾਰੇ ਲੁੱਟ।
ਹੱਦ ਹੋ ਗਈ ਮਾਈ ਵਾਲੀ ਵੀ, ਇਹਨੂੰ ਨਹੀਂ ਅਮੀਰੀ ਪਾਈਦੀ ਆਪਦੀ, ਇਹਨੇ ਗਰੀਬ ਹੀ ਮਰਨਾ।